ਆਓ ਤੁਹਾਨੂੰ ਵਰਿਆਮ ਸਿੰਘ ਸੰਧੂ ਹੋਰਾਂ ਦੀ ਕਿਤਾਬ ਗਦਰੀ ਬਾਬੇ ਕੌਣ ਸਨ ਵਿੱਚੋਂ ਇੱਕ ਗੱਲ ਸੁਣਾਵਾਂ। ਬਾਬਾ ਭਾਗ ਸਿੰਘ ਜੋ ਕਿ ਇੱਕ ਫੌਜੀ ਸਨ, ਉਹਨਾਂ ਦੀ ਇੱਕ ਗਵਾਹੀ ਵਰਿਆਮ ਸਿੰਘ ਸੰਧੂ ਹੋਰਾਂ ਦੀ ਕਿਤਾਬ ਗਦਰੀ ਬਾਬੇ ਕੌਣ ਸਨ ਵਿੱਚੋਂ ਮਿਲਦੀ ਹੈ, ਜਿਸ ਵਿੱਚ ਉਹ ਲਿਖਦੇ ਹਨ ਕਿ ਬਾਬਾ ਭਾਗ ਸਿੰਘ ਇੱਕ ਸਵਾਰ ਦੇ ਤੌਰ ਤੇ ਅੰਗਰੇਜ਼ਾਂ ਦੀ ਰਸਾਲਾ ਫੌਜ ਵਿੱਚ ਭਰਤੀ ਹੋਏ। ਉਹਨਾਂ ਦੇ ਇੱਕ ਅੰਗਰੇਜ਼ ਅਫਸਰ ਨਾਲ ਚੰਗੇ ਸੰਬੰਧ ਸਨ, ਪਰ ਇੱਕ ਘਟਨਾ ਨੇ ਉਹਨਾਂ ਦਾ ਮਨ ਖੱਟਾ ਕਰ ਦਿੱਤਾ। ਇਹ ਘਟਨਾ ਇਸ ਪ੍ਰਕਾਰ ਵਾਪਰੀ ਕਿ ਇੱਕ ਦਿਨ ਪਰੇਡ ਹੋ ਰਹੀ ਸੀ ਤੇ ਉਸ ਤੋਂ ਬਾਅਦ ਝੂਠੀ ਲੜਾਈ ਦੇ ਅਭਿਆਸ ਦੌਰਾਨ ਇੱਕ ਹਾਦਸਾ ਹੋ ਗਿਆ ਅਤੇ ਦੋ ਸਵਾਰ ਜ਼ਖਮੀ ਹੋ ਗਏ ਤੇ ਉਹਨਾਂ ਵਿੱਚੋਂ ਇੱਕ ਬਾਅਦ ਵਿੱਚੋਂ ਦਮ ਤੋੜ ਗਿਆ। ਇਤਫਾਕਨ ਉਹੀ ਅੰਗਰੇਜ਼ ਅਫਸਰ ਉਸ ਸਮੇਂ ਡਿਊਟੀ ਤੇ ਸੀ। ਉਸ ਨੇ ਸੀਟੀ ਮਾਰ ਕੇ ਬਾਬਾ ਭਾਗ ਸਿੰਘ ਨੂੰ ਬੁਲਾਇਆ ਤੇ ਪੁੱਛਣ ਲੱਗਾ ਕਿ ਕੀ ਰਫਲ ਬਚ ਗਈ ਹੈ, ਘੋੜਾ ਬਚ ਗਿਆ ਹੈ? ਤੇ ਬਾਬਾ ਭਾਗ ਸਿੰਘ ਕਹਿੰਦੇ ਕਿ ਮੈਂ ਹੈਰਾਨ ਅਤੇ ਪਰੇਸ਼ਾਨ ਹੋ ਗਿਆ ਕਿ ਇਸ ਬੰਦੇ ਨੂੰ ਮਨੁੱਖ ਦੀ ਕੋਈ ਫਿਕਰ ਨਹੀਂ ਤੇ ਘੋੜੇ ਤੇ ਰਫਲ ਬਾਰੇ ਬਾਰ-ਬਾਰ ਪੁੱਛੀ ਜਾ ਰਿਹਾ ਹੈ। ਕਹਿੰਦੇ ਕਿ ਸਾਹਿਬ ਦੇ ਬਾਰ-ਬਾਰ ਪੁੱਛਣ ਤੇ ਜਦ ਮੈਂ ਉਹਨਾਂ ਨੂੰ ਪੁੱਛਿਆ ਕਿ ਸਾਹਿਬ ਜੀ, ਤੁਹਾਨੂੰ ਘੋੜੇ ਦੀ ਤੇ ਰਫਲ ਦੀ ਚਿੰਤਾ ਹੈ, ਪਰ ਤੁਹਾਨੂੰ ਆਪਣੇ ਫੌਜੀਆਂ ਦੀ ਕੋਈ ਚਿੰਤਾ ਨਹੀਂ, ਤਾਂ ਅੱਗੋਂ ਸਾਹਿਬ ਬੋਲਿਆ ਕਿ ਆਦਮੀ ਦਾ ਮੁੱਲ 15 ਰੁਪਏ, ਘੋੜੇ ਦਾ ਮੁੱਲ 2000 ਤੇ ਰਫਲ ਦਾ ਮੁੱਲ 500 ਹੈ, ਤੁਮ ਜਾਣਤਾ ਨਹੀਂ। ਇਸ ਘਟਨਾ ਨੇ ਬਾਬਾ ਭਾਗ ਸਿੰਘ ਦੀ ਸੋਚ ਬਦਲ ਦਿੱਤੀ ਤੇ ਉਹਨਾਂ ਨੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਨਸਲੀ ਵਿਤਕਰੇ ਦੀ ਇਹ ਇੱਕ ਉਦਾਹਰਨ ਹੈ ਜੋ ਦੱਸਦੀ ਹੈ ਕਿ ਹਾਕਮ ਧਿਰ ਕਿਵੇਂ ਗੁਲਾਮ ਧਿਰ ਨਾਲ ਵਿਤਕਰਾ ਕਰਦੀ ਹੈ। ਬਾਕੀ ਹਰ ਕੌਮ ਵਿੱਚ ਸਾਰੇ ਇਸ ਤਰ੍ਹਾਂ ਦੇ ਨਹੀਂ ਹੁੰਦੇ। ਸਾਨੂੰ ਵੀ ਬਤੌਰ ਪੰਜਾਬੀ ਨਸਲੀ ਵਿਤਕਰੇ ਤੋਂ ਜਿੱਥੇ ਆਪਣੇ ਆਪ ਨੂੰ ਬਚਾਉਣਾ ਚਾਹੀਦਾ ਹੈ ਤੇ ਖੁਦ ਵੀ ਨਸਲੀ ਵਿਤਕਰਾ ਨਹੀਂ ਕਰਨਾ ਚਾਹੀਦਾ, ਇਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਤਾਂ ਹੀ ਅਸੀਂ ਬਾਬੇ ਨਾਨਕ ਦੇ ਸੱਚੇ ਸਿੱਖ ਅਖਵਾ ਸਕਦੇ ਹਾਂ।